ਧਿਆਨ ਦਿਓ ਟ੍ਰੈਫਿਕ ਸਟਾਫ ਪਟਾਵਾ ਵੱਲੋਂ ਆਪ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਜ਼ਿਲ੍ਹਾ ਮੈਜਿਸਟ੍ਰੇਟ ਗੁਰਦਾਸਪੁਰ ਸਾਹਿਬ ਵੱਲੋਂ ਦੁਕਾਨਦਾਰਾਂ ਨੇ ਜੋ ਨਜਾਇਜ਼ ਕਬਜ਼ੇ ਸਰਕਾ ਉੱਪਰ ਕੀਤੇ ਗਏ ਹਨ ਦੇ ਸਬੰਧ ਵਿੱਚ ਬਫਾ 100 ਤੋਂ ਇਹਨਾਂ ਹੁਕਮਾਂ ਦੀ ਪਾਲਣਾ ਕਰਦਿਆਂ ਆਪ ਸਭ ਦੁਕਾਨਦਾਰਾਂ ਤੇ ਰੈਡੀ ਫੜੀ ਵਾਲਿਆਂ ਨੂੰ ਹੁਦਾਇਤ ਕੀਤੀ ਜਾਂਦੀ ਹੈ ਕਿ ਆਪ ਨੇ ਜੋ ਸਮਾਨ ਦੁਕਾਨ ਦੇ ਬਾਹਰ-ਬਾਰ ਰਕੇ ਦੁਕਾਨ ਦੇ ਅੰਦਰ ਹੀ ਸਮਾਨ ਦੁਕਾਨ ਦੇ ਬਾਹਰ-ਬਾਰ ਜੋ ਮੰਦਰ ਹੀ ਲਗਾਇਆ ਜਾਵੇ ਨਹੀਂ ਤਾਂ ਹੁਕਮ ਦੇ ਹੀ ਪਾਲਣਾ ਕਰਦਿਆਂ ਆਪ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਤੇ ਜੋ ਸਮਾਨ ਹੈ ਉਸ ਨੂੰ ਜ਼ਬਤ ਕੀਤਾ ਜਾਵੇਗਾ ਜੀ ਮੇਰਾ ਇੰਸਪੈਕਟਰ ਵਿੰਦਰਪਾਲ ਸਿੰਘ ਜੀ ਮੈਂ ਇੰਚਾਰਜ ਆਂ ਦੀ ਟ੍ਰੈਫਿਕ ਸਟਾਫ ਬਟਾਲਾ ਦਾ ਤੁਸੀਂ ਅੱਜ ਅਨਾਉਂਸਮੈਂਟ ਕਰਦੇ ਹੋ ਕਿ ਕੀ ਮਸਲਾ ਕੀ ਹੈ ਮਸਲਾ ਇਦਾਂ ਜੀ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਆਪਾਂ ਬਟਾਲਾ ਦੇ ਕਿਸੇ ਵੀ ਮੁੱਖ ਸ਼ਾਹ ਚੱਲ ਜੀਏ ਤਾਂ ਦੁਕਾਨਦਾਰਾਂ ਵੱਲੋਂ ਬਹੁਤ ਜ਼ਿਆਦਾ ਐਨਕ੍ਰੋਚਮੈਂਟ ਕੀਤੀ ਗਈ ਹੈ ਤੁਸੀਂ ਦੇਖੋਗੇ ਇਹ ਦੁਕਾਨ 10 ਫੁੱਟ ਦੀ ਹੈ ਤੇ 15 15 20 ਫੁੱਟ ਬਾਹਰ ਉਹਨਾਂ ਨੇ ਕਬਜ਼ਾ ਕੀਤਾ ਹੈ ਕਈ ਦੁਕਾਨ ਦੇ ਬਾਹਰ ਦੁਕਾਨ ਤੋਂ ਇਲਾਵਾ ਰੇੜੀ ਲੱਗੀ ਹੈ ਉਹ ਹੋਰ ਜਿਹੜੀ ਆ ਉਹ ਸੜਕ ਨੂੰ ਕਵਰ ਕਰ ਜਾਂਦੀ ਹੈ ਲੋਕਾਂ ਨੂੰ ਪਾਰਕਿੰਗ ਦੀ ਵੀ ਸਮੱਸਿਆ ਲੋਕਾਂ ਨੂੰ ਕਈ ਵਾਰਾਂ 'ਚ ਮੂਵ ਕਰਨਾ ਹੀ ਔਖਾ ਹੈ। ਜ਼ਿਲ੍ਹਾ ਮੈਨਿਸਟਰੇਟ ਕੋਲ ਪਾਵਰਸ ਹੁੰਦੀਆਂ ਨੇ ਜੀ ਵੀ ਕਿਸੇ ਵੀ ਚੀਜ਼ ਦੀ ਮਨਾਹੀ ਕਰਨੀ ਹੋਵੇ। ਮੰਨ ਲਓ ਚਾਈਨਾ ਡੋਰ ਤੇ ਪਵਨ ਦੀ ਲਾਣੀ ਆ, ਪਟਾਕਿਆਂ ਦੇ ਪਵਨ ਦੀ ਲਾਣੀ ਆ। ਇਸੇ ਤਰੀਕ ਤਰੀਕੇ ਨਾਲ ਜ਼ਿਲ੍ਹਾ ਮੈਨਿਸਟਰ ਗੁਰਦਾਸਪੁਰ ਜੀ ਨੇ ਜਿਹੜੀ ਐਨਕ੍ਰੋਚਮੈਂਟ ਕੀਤੀ ਗਈ ਹੈ ਇਹਨਾਂ ਦੁਕਾਨਦਾਰਾਂ ਵੱਲੋਂ ਤੇ ਖਾਸ ਕਰ ਰੈਡੀ ਫੜੀ ਵਾਲੇ ਵੱਲੋਂ ਇਹਨਾਂ ਦੇ ਸਬੰਧ ਵਿੱਚ 144 ਸੀਆਰਪੀਸੀ ਤਹਿਤ ਆਰਡਰ ਜਾਰੀ ਕੀਤਾ ਗਿਆ ਹੈ ਕਿ ਇਹੜੇ ਕਬਜ਼ੇ ਹਟਾਏ ਜਾਣ ਅਤੇ ਜੇ ਕੋਈ ਕਭ ਵੀ ਮਰਜ਼ੀ ਦਾ ਕਬਜ਼ਾ ਨਹੀਂ ਹਟਾਉਂਦਾ ਨੇ ਉਸਤੇ ਕਾਰਵਾਈ ਕਾਨੂੰਨ ਦੇ ਅਨਸਾਰ ਕੀਤੀ ਜਾਵੇ ਜਿਹੜੀ ਕਾਰਵਾਈ ਆ 188 ਆਈਪੀਸੀ ਦੇ ਤਹਿਤ ਕੀਤੀ ਜਾਂਦੀ ਹੈ ਜੇ ਕਮਜ਼ੀਆਂ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਹਜ਼ਾਰਾਂ ਵਾਰ ਨੋਟਿਸ ਵੀ ਦਿੱਤੇਗੇ ਚਲਾਣ ਵੀ ਕੀਤੇਗੇ ਉਹਦਾ ਕੀ ਅਸਰ ਹੋਇਆ ਜੀ ਬਿਲਕੁਲ ਕਈ ਵਾਰ ਅਸੀਂ ਖੁਦ ਵੀ ਆ ਕੇ ਇਹਨਾਂ ਨੂੰ ਵਾਰਨਿੰਗ ਦਿੰਨੇ ਆ ਜੀ ਕਿ ਸਾਡੇ ਕੈਂਟ ਤੇ ਕਬਜ਼ੇ ਦੁਕਾਨ ਦੇ ਅੰਦਰ ਵੀ ਕਰ ਲੈਂਦੇ ਸਾਮਾਨ ਲੇਕਿਨ ਅਸੀਂ 15 ਮਿੰਟਾਂ ਰ ਫੇਕੜਾ ਮਾਰਦੇ ਆ ਸਾਮਾਨ ਫੇਰ ਬਾਹਰ ਹੁੰਦਾ ਤੇ ਬਾਜ਼ਾਰ ਵਾਲਿਆਂ ਨੇ ਅਸੀਂ ਆਪ ਵੀ ਬੜਾਈ ਰਿਕੁਐਸਟ ਕੀਤੀ ਹੈ ਕਿ ਆਪਣੇ ਲੈਵਲ ਤੇ ਕੋਈ ਕਮੇਟੀ ਬਣਾ ਕੇ ਦਾ ਹੱਲ ਕੀਤਾ ਜਾਵੇ ਲੇਕਿਨ ਦੁਕਾਨਦਾਰ ਜਿਹੜੇ ਇੱਕ ਦੂਜੇ ਦੇ ਬਲੇਮ ਲਾਉਂਦੇ ਆ ਸਾਨੂੰ ਸਹਿਯੋਗ ਬਿਲਕੁਲ ਨਹੀਂ ਦਿੰਦੇ ਹੁਣ ਇਹਨਾਂ ਨੂੰ ਲਾਸਟ ਵਾਰਨਿੰਗ ਆ ਜੀ ਅੱਜ ਜਿਹੜਾ ਕੱਲ ਤੋਂ ਸਖਤ ਤੋਂ ਸਖਤ ਕਾਰਵਾਈ ਕਰਕੇ ਇਹਨਾਂ ਦਾ ਸਮਾਨ ਜਿਹੜਾ ਜ਼ਬਤ ਕਰਾਂਗੇ